ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੁਣ ਤੁਹਾਨੂੰ ਸੰਬੋਧਨ ਕਰਨ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਜਾਣਦੇ ਹੋ ਕਿ ਪਿਛਲੇ 20-25 ਦਿਨਾਂ 'ਚ ਕਿਵੇਂ ਬਾਰਿਸ਼ ਨਾਲ, ਹੜ੍ਹਾਂ ਨਾਲ ਕਿੰਨਾ ਨੁਕਸਾਨ ਪੰਜਾਬ ਦਾ ਹੋਇਆ। ਆਹ ਨੁਕਸਾਨ ਮੈਂ ਤਾਂ 25 ਦਿਨ ਸਾਰੀ ਜਗ੍ਹਾ ਜਾ ਕੇ ਆਇਆ, ਸਾਰੀ ਸਥਿਤੀ ਦੇਖੀ ਹੈ। ਆਹ ਨੁਕਸਾਨ ਰੁਕ ਸਕਦਾ ਸੀ ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ। ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਜਨਵਰੀ ਦੇ ਮਹੀਨੇ ਹਰ ਸਾਲ ਫਲੱਡ ਕੰਟਰੋਲ ਦੀ ਮੀਟਿੰਗ ਕਰਦੇ ਸੀ। ਉਦੋਂ ਸਾਰੇ ਅਫਸਰਾਂ ਨੂੰ ਬੁਲਾ ਕੇ, ਇੰਜੀਨੀਅਰ ਨੂੰ ਬੁਲਾ ਕੇ ਅਸੀਂ ਪਤਾ ਕਰਾਉਂਦੇ ਸੀ ਕਿੱਥੇ ਬੰਨ ਕਮਜ਼ੋਰ ਹੈ, ਕਿੱਥੇ ਡੀਸਿਲਟਿੰਗ ਦੀ ਲੋੜ ਹੈ, ਕਿੱਥੇ ਡਰੇਨਾਂ ਦੀ ਸਫਾਈ ਦੀ ਲੋੜ ਹੈ। ਉਹ ਪੈਸਾ ਰਿਲੀਜ਼ ਕਰਕੇ ਅਸੀਂ ਜੂਨ ਤੋਂ ਪਹਿਲੇ ਪਹਿਲੇ ਸਾਰਾ ਕੁਝ ਮੁਕੰਮਲ ਕਰ ਦਿੰਦੇ ਸੀ, ਸੋ that ਵੀ ਬਰਸਾਤਾਂ ਆਉਣ ਤੇ ਪਾਣੀ ਫਲੋ ਠੀਕ ਰਹੇ। ਤੁਸੀਂ ਹੈਰਾਨ ਰਹਿ ਜਾਓਗੇ, ਪਿਛਲੇ 4 ਸਾਲਾਂ 'ਚ ਹੀ ਫਲੱਡ ਕੰਟਰੋਲ ਦੀ ਮੀਟਿੰਗ ਨਹੀਂ ਹੋਈ। ਜਿਹੜਾ ਮਾਧੋਪੁਰ ਆਪਣਾ ਹੈੱਡਵਰਕਸ ਹੈ ਪਠਾਨਕੋਟ ਦੇ ਉਧਰ, ਉਹਨਾਂ ਦੇ ਇੰਜੀਨੀਅਰਾਂ ਨੇ ਜਨਵਰੀ ਦੇ ਮਹੀਨੇ ਸਰਕਾਰ ਨੂੰ ਲਿਖਿਆ ਕਿ ਸਾਡਾ ਜਿਹੜਾ ਹੈੱਡਵਰਕਸ ਹੈ, ਉਹਦੇ ਗੇਟਸ ਬਹੁਤ ਕਮਜ਼ੋਰ ਹੋ ਗਏ ਆ ਤੇ ਸਾਨੂੰ ਪੈਸਾ ਭੇਜੋ, ਅਸੀਂ ਸਟਰੈਂਥਨ ਕਰਨਾ, ਨਹੀਂ ਤਾਂ ਬਰਸਾਤਾਂ 'ਚ ਰੁੜਨ ਦਾ ਡਰ ਹੈ। ਇਹਨਾਂ ਨੇ ਪੈਸਾ ਨਹੀਂ ਭੇਜਿਆ ਤੇ ਸਾਰੇ ਰੁੜ ਗਏ ਤੇ ਸਾਰਾ ਗੁਰਦਾਸਪੁਰ ਜ਼ਿਲ੍ਹਾ ਡੁੱਬ ਗਿਆ ਪਠਾਨਕੋਟ। ਆ ਮੈਨ ਮੇਡ ਹੈ, ਇਹ ਸਰਕਾਰ ਮੇਡ ਕ੍ਰਾਈਸਿਸ ਹੈ। ਚਲੋ, ਮੈਂ ਪਿਛਲੇ 25 ਦਿਨਾਂ ਤੱਕ ਘੁੰਮ ਰਿਹਾ, ਸਿਰ ਝੁਕਦਾ ਆਪਣੀ ਕੌਮ ਦਾ। ਨਾ ਸੈਂਟਰ ਦੀ ਮਦਦ, ਨਾ ਸਟੇਟ ਦੀ ਮਦਦ, ਨਾ ਕਿਸੇ ਹੋਰ ਸੂਬੇ ਦੀ ਸਰਕਾਰ ਦੀ ਮਦਦ, ਆਪਣੇ ਲੋਕਾਂ ਨੇ ਆਪ ਹੀ ਆਪਣੀ ਮਦਦ ਕਰਕੇ। ਤੁਸੀਂ ਦੇਖ ਲਓ, ਬੰਨਾਂ ਤੇ ਹਜ਼ਾਰ ਹਜ਼ਾਰ ਬੰਦਾ ਇਕੱਠਾ 24 ਘੰਟੇ ਮਿੱਟੀ ਭਰ ਕੇ, ਆਪਣੇ ਸਿਰ ਤੇ ਬੋਰੀਆਂ ਚੱਕ ਕੇ, ਬੁੜੀਆਂ, ਬੱਚੇ ਸਾਰਿਆਂ ਨੇ ਆ ਪੂਰਾ ਜਿਵੇਂ ਨਾ ਬਾਰਡਰ ਸੰਭਾਲਿਆ ਸੀ, ਉਵੇਂ ਬੰਦ ਸੰਭਾਲੇ। ਕਈ ਕਾਮਯਾਬ ਹੋ ਗਏ ਰੋਕਣ ਦੇ, ਕਈ ਫਿਰ ਵੀ ਰੁੜ ਗਏ, ਪਰ ਹੌਸਲਾ ਨਹੀਂ ਹਾਰੇ। ਤੇ ਜਿਹੜੇ ਵੀ ਜਗ੍ਹਾ ਤੇ ਟਰੈਕਟਰ ਟਰਾਲੀਆਂ ਤੇ ਲੋਕੀ 100-100 ਕਿਲੋਮੀਟਰ ਤੋਂ ਕੋਈ ਮਿੱਟੀ ਲੈ ਕੇ ਆ ਰਿਹਾ, ਕੋਈ ਕੁਛ ਲੈ ਕੇ ਆ ਰਿਹਾ, ਕਿਸੇ ਨੂੰ ਤਾਂ ਨਹੀਂ ਕਿਹਾ ਸੀ। ਆਹ ਇੱਕ ਜਜ਼ਬਾ ਹੈ ਆਪਣੀ ਕੌਮ ਦੇ ਵਿੱਚ। ਪਰ ਅਫਸੋਸ ਹੈ ਕਿ ਆਪਾਂ ਜਿੱਥੇ ਦੁਨੀਆ 'ਚ ਲੋੜ ਪੈਂਦੀ ਹੈ ਜਾਂ ਦੇਸ਼ 'ਚ ਲੋੜ ਪੈਂਦੀ ਹੈ, ਆਪਾਂ ਸਭ ਤੋਂ ਅੱਗੇ ਹੁੰਦੇ ਹਾਂ। ਹੁਣ ਇੱਕ ਸਿੱਧੀ ਗੱਲ ਹੈ, ਕਿਸੇ ਨੇ ਨਹੀਂ ਬਾਂਹ ਫੜੀ, ਕਿਸੇ ਨੇ ਪੁੱਛਣ ਵੀ ਨਹੀਂ ਆਇਆ। ਆਹ ਹਰਿਆਣੇ ਵਾਲੇ ਕਹਿੰਦੇ ਸਾਨੂੰ ਪਾਣੀ ਦਿਓ, ਰਾਜਸਥਾਨ ਵਾਲੇ ਕਹਿੰਦੇ ਪਾਣੀ ਦਿਓ, ਤੇ ਜਦੋਂ ਇੱਥੇ ਹੜ੍ਹ ਆਉਂਦੇ ਆ ਉਦੋਂ ਐ ਨਹੀਂ ਕਹਿੰਦੇ ਕਿ ਚਲੋ ਅਸੀਂ ਤੁਹਾਨੂੰ 2-3 ਹਜ਼ਾਰ ਕਰੋੜ ਭੇਜ ਦਿੰਦੇ।
ਆਪਾਂ ਨੂੰ ਆਪਣੇ ਆਪ ਹੀ ਤਗੜਾ ਹੋਣਾ ਪੈਣਾ। ਤੇ ਸ਼੍ਰੋਮਣੀ ਅਕਾਲੀ ਦਲ, ਮੈਂ ਤਾਂ ਸਾਰਿਆਂ ਨੂੰ ਬੇਨਤੀ ਕੀਤੀ। ਅੱਛਾ, ਇੱਕ ਹੋਰ ਗੱਲ, ਆਪਣੀ ਪਾਰਟੀ ਦਿਲੋਂ ਲੱਗੀ ਹੈ, ਇਮੋਸ਼ਨਲੀ ਲੱਗੀ ਹੈ, ਇਮੋਸ਼ਨਲੀ ਟਾਈਮ। ਤੇ ਅਸੀਂ ਅੱਜ ਹੁਣ ਮੀਟਿੰਗ ਹੋਈ ਸੀ, ਮੈਂ ਜੋ 25 ਦਿਨ ਦੀ ਜਾਇਜ਼ਾ ਕਰਕੇ ਅਸੀਂ ਕੀ ਕੀ ਲੋੜ ਹੈ, ਸੋ ਅਸੀਂ ਬੜੀ ਖੁਸ਼ੀ ਹੈ ਕਿ ਸਾਰੀ ਪਾਰਟੀ ਨੇ, ਤੁਸੀਂ ਦੇਖ ਲਓ, 500 ਟਰੱਕ ਅਸੀਂ ਚਾਰੇ ਦਾ ਇਕੱਠਾ ਕਰ ਲਿਆ, 500 ਟਰੱਕ ਤੂੜੀ ਦਾ ਇਕੱਠਾ ਕਰ ਲਿਆ, 500 ਫੌਗਿੰਗ ਮਸ਼ੀਨਸ ਜਿਹੜੇ ਪਿੰਡ ਪਿੰਡ ਅਸੀਂ ਫੌਗਿੰਗ ਕਰਾਂਗੇ ਉਹ ਇਕੱਠੇ ਕਰ ਲਈ ਹੈ। ਅਸੀਂ 30,000 ਕੁਇੰਟਲ ਕਣਕ ਅਸੀਂ ਗਰੀਬਾਂ ਨੂੰ ਵੰਡਣ ਵਾਸਤੇ ਇਕੱਠੀ ਕਰ ਲਈ ਹੈ ਤੇ 1 ਲੱਖ ਏਕੜ ਜ਼ਮੀਨ ਦਾ ਬੀਜ ਇਕੱਠਾ ਕਰ ਲਿਆ ਜਿਹੜਾ ਕਿ ਕਿਸਾਨਾਂ ਨੂੰ ਵੰਡਾਂਗੇ। ਜਿੱਥੇ ਅਸੀਂ 125 ਡਾਕਟਰਾਂ ਦੀਆਂ ਟੀਮਾਂ ਅਸੀਂ ਤਿਆਰ ਕਰ ਲਈਆਂ, ਜਿਹੜੇ ਨੂੰ ਪੰਜ ਪੰਜ ਪਿੰਡੇ ਦਿੱਤੇ ਜਾਣਗੇ, ਜਾ ਕੇ ਉੱਥੇ ਜਾਣਗੇ, ਤੇ 25 ਵੈਟਰਨਰੀ ਡਾਕਟਰਾਂ ਦੀ ਟੀਮਾਂ ਜੇ ਪਸ਼ੂਆਂ ਵਾਸਤੇ। ਹਾਂ, ਮੈਂ ਸਾਰਾ ਪਾਰਟੀ ਦਾ ਧੰਨਵਾਦ ਕਰਦਾ। ਮੈਂ ਐਂ ਚਿੰਬੜ ਗਏ ਜਿਵੇਂ ਕੋਈ ਘਰ ਦੇ ਉੱਤੇ ਹਮਲਾ। ਮੈਨੂੰ ਮਾਣ ਆ ਆਪਣੀ ਪਾਰਟੀ ਤੇ ਤੇ ਆਪਣੀ ਕੌਮ ਤੇ। ਧੰਨ ਹੋ ਤੁਸੀਂ। ਮੈਂ ਤੁਹਾਨੂੰ ਦੱਸਾਂ, ਹੌਸਲਾ ਦੇਖਦੇ ਹਾਂ ਜਦੋਂ ਬੀਬੀਆਂ ਬੱਚੇ ਕਿਵੇਂ ਬੰਧਾਂ ਤੇ ਬੈਠੇ, ਉੱਥੇ ਹੀ ਲੰਗਰ, ਉੱਥੇ ਹੀ ਸਾਰਾ ਕੁਝ। ਤੇ ਇਸ ਕਰਕੇ ਮੈਨੂੰ ਧੰਨਵਾਦ ਆ ਤੁਹਾਡਾ, ਤੁਸੀਂ ਸਾਰਿਆਂ ਨੇ ਆਪਣੀ ਮਦਦ ਕੀਤੀ ਹੈ। ਤੇ ਮੈਂ ਤਾਂ ਅੱਜ ਸਾਰੀਆਂ ਪੋਲੀਟੀਕਲ ਪਾਰਟੀ ਨੂੰ ਵੀ ਬੇਨਤੀ ਕੀਤੀ ਹੈ, ਯਾਰ ਛੱਡੋ ਪੋਲਿਟਿਕਸ, ਜਿਹਦਾ ਕੋਈ ਯੋਗਦਾਨ ਹੋਏ ਸਰ ਪਾ ਲਓ। ਹੁਣ ਆਪਾਂ ਕਿਉਂਕਿ ਜੇ ਆਪਾਂ ਉਡੀਕਦੇ ਰਵਾਂਗੇ ਫਿਰ ਕੋਈ ਫਾਇਦਾ ਨਹੀਂ, ਆਪਾਂ ਆਪਣੇ ਆਪ ਵਿੱਚ ਤਗੜੇ ਹੋਈਏ। ਸੋ ਮੈਂ ਤੁਹਾਡਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਤੁਸੀਂ ਮੇਰੀ ਆਹ ਪਾਰਟੀ ਨੂੰ ਸਹਾਇਤਾ ਦਿੱਤੀ, ਜਿਹੜੀ ਅਸੀਂ ਹੁਣੀ ਜਾ ਕੇ ਅਸੀਂ ਆਪਣੇ ਯੋਗਦਾਨ ਪਾਵਾਂਗੇ ਇਸ ਸੇਵਾ ਵਿੱਚ। ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਹੁਣੀ ਅੱਗੇ ਜਾਣਾ ਹੈ। ਆਪਣੇ ਪੱਟੀ ਏਰੀਏ 'ਚ ਕਾਫੀ ਪਾਣੀ ਦਾ ਨੁਕਸਾਨ ਹੋ ਗਿਆ, ਉੱਥੇ ਮੈਨੂੰ ਪਹੁੰਚਣਾ ਹੈ ਤੇ ਉਹਦੇ ਬਾਅਦ ਮੈਂ ਜੀਰੇ ਹਲਕੇ 'ਚ ਪਹੁੰਚਣਾ ਹੈ। ਸੋ ਤੁਹਾਡਾ ਦਿਲ ਦੀ ਗਹਿਰਾਈ ਤੋਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।